haryana ਪੁਲਿਸ ਵੱਲੋਂ ਅੱਥਰੂ ਗੈਸ ਦੇ ਕਿਤੇ ਨਾ ਕਿਤੇ ਗੋਲੇ ਛੱਡੇ ਜਾ ਰਹੇ ਨੇ।
ਇਹ ਬਹੁਤ ਖਤਰਨਾਕ ਹੈ, ਬਹੁਤ ਅੱਖਾਂ ਨੂੰ ਲੜਦਾ ਹੈ, ਚਿਹਰੇ ਨੂੰ ਬਹੁਤ ਲੜਦਾ ਹੈ।
ਠੀਕ ਹੈ, ਅਸੀਂ ਦੇਖ ਰਹੇ ਸੀ ਅੱਖਾਂ ਚੋਂ ਪਾਣੀ ਨਿਕਲ ਰਿਹਾ, ਬਹੁਤ ਬੁਰੇ ਹਾਲਾਤ ਨੇ ਇੱਥੇ।
ਬਹੁਤ।
ਤਸਵੀਰਾਂ ਦੇਖੋ ਕਿ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਵੀ ਪਹੁੰਚੇ ਨੇ, ਨੌਜਵਾਨ ਪਹੁੰਚੇ ਹੋਏ ਨੇ ਕਿ ਅੱਗੇ ਵਧਾਂਗੇ, ਪਰ ਪੁਲਿਸ ਪ੍ਰਸ਼ਾਸਨ ਦੀ ਪੂਰੀ ਤਿਆਰੀ ਆ। ਤੇ ਕਿਸਾਨ ਯੂਨੀਅਨ ਦੇ ਨੌਜਵਾਨ ਨੇ ਵੱਡੀ ਗਿਣਤੀ 'ਚ ਇੱਥੇ ਪਹੁੰਚ ਚੁੱਕੇ ਨੇ। ਬਿਲਕੁਲ ਜੀ, ਦੇਖੋ ਕਿ ਜੌਂਡੀਅਰ ਟਰੈਕਟਰ ਆ ਜਿਹੜਾ ਨੌਜਵਾਨ ਅੱਗੇ ਲੈ ਕੇ ਜਾ ਰਹੇ ਨੇ। ਤਸਵੀਰਾਂ ਦੇਖੋ shambhu border ਵੱਲ, ਤਸਵੀਰਾਂ ਦੇਖੋ, ਨੌਜਵਾਨ ਨੌਜਵਾਨ ਅੱਗੇ ਵਧ ਰਹੇ ਨੇ ਝੰਡੇ ਲੈ ਕੇ ਲਗਾਤਾਰ। Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। shambhu border ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ haryana ਪੁਲਿਸ ਵੱਲੋਂ ਅੱਥਰੂ ਗੈਸ ਦੇ ਕਿਤੇ ਨਾ ਕਿਤੇ ਗੋਲੇ ਛੱਡੇ ਜਾ ਰਹੇ ਨੇ। ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ। ਤਸਵੀਰਾਂ ਦੇਖੋ shambhu border ਦੀਆਂ, ਜਿੱਥੇ ਲਗਾਤਾਰ ਜਿਹੜਾ ਭਾਰਤੀ ਕਿਸਾਨ ਯੂਨੀਅਨ ਦੇ ਨੌਜਵਾਨ ਨੇ ਵੱਡੀ ਗਿਣਤੀ 'ਚ ਇੱਥੇ ਪਹੁੰਚ ਚੁੱਕੇ ਨੇ। ਦੇਖੋ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅੱਗੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ Central Punjab TV ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਯਾਨੀ ਕਿ ਪੁਲਿਸ ਪ੍ਰਸ਼ਾਸਨ ਨੇ ਪਹਿਲਾਂ ਹੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਸਵੀਰਾਂ Central Punjab TV ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਨੌਜਵਾਨ ਨੇ, ਕਿਸਾਨ ਆਗੂ ਨੇ, ਪਹਿਲਾਂ ਅੱਗੇ ਵਧੇ ਫਿਰ ਪਿੱਛੇ ਮੁੜੇ। ਸੁਣੋ, ਦੇਖੋ ਕਿ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਡਰੋਨ ਨਾਲ ਇਹ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ shambhu border ਦੀਆਂ ਤਸਵੀਰਾਂ ਦੇਖੋ ਕਿ haryana ਪੁਲਿਸ ਪ੍ਰਸ਼ਾਸਨ ਨੇ ਜਿਹੜਾ ਡਰੋਨ ਰਾਹੀਂ, ਤਸਵੀਰਾਂ ਦੇਖੋ ਕਿ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਕਿ ਭੀੜ ਅੱਗੇ ਵਧ ਰਹੀ ਹੈ। ਜਦੋਂ ਕਿਸਾਨ ਆਗੂ ਅੱਗੇ ਵਧ ਰਹੇ ਨੇ, ਨੌਜਵਾਨ ਅੱਗੇ ਵਧ ਰਹੇ ਨੇ, ਤਾਂ ਗੋਲਾ ਸੁੱਟ ਕੇ ਉਹਨਾਂ ਨੂੰ ਪਿੱਛੇ ਕੀਤਾ ਜਾ ਰਿਹਾ। ਜਾਣੀ ਕਿ haryana ਪੁਲਿਸ ਪ੍ਰਸ਼ਾਸਨ ਨੇ ਆਪਣੀ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ shambhu border ਦੀਆਂ, ਅੱਥਰੂ ਗੈਸ ਦੇ ਗੋਲਿਆਂ ਨਾਲ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਉਹ ਵੀ ਦੇਖੋ, ਕਿਉਂਕਿ ਅੱਖਾਂ ਨੂੰ ਲੱਗਦੀ ਆ, ਉਹ ਸਾਹ ਨੂੰ ਲੱਗਦੀ ਆ, ਕਿਤੇ ਨਾ ਕਿਤੇ ਪ੍ਰੋਬਲਮਸ ਦਿੰਦੀ ਆ, ਤਾਂ ਉਹ ਪਿੱਛੇ ਮੁੜਦੇ ਨੇ ਕਿ ਸਾਹ ਔਖਾ ਆਉਂਦਾ ਕਿਤੇ ਨਾ ਕਿਤੇ ਅੱਥਰੂ ਗੈਸ ਦੇ ਗੋਲਿਆਂ ਨਾਲ।
ਤਸਵੀਰਾਂ ਤੁਹਾਨੂੰ ਸਿੱਧੀਆਂ shambhu border ਦੀਆਂ ਦਿਖਾ ਰਹੇ ਹਾਂ, ਜਿੱਥੇ haryana ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ ਹੈ ਕਿ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ ਤੇ ਕਿਸਾਨ ਨੌਜਵਾਨ ਨੇ ਜਿਹੜੇ ਅੱਗੇ ਵਧ ਰਹੇ ਨੇ। ਤਸਵੀਰਾਂ ਵੇਖੋ shambhu border ਦੀਆਂ, ਡਰੋਨ ਦੀਆਂ ਤਸਵੀਰਾਂ ਦੇਖੋ ਕਿ ਡਰੋਨ ਕਿਸ ਤਰ੍ਹਾਂ ਡਰੋਨ ਕੈਚ ਕਰ ਰਿਹਾ ਕਿ ਕਿੱਧਰਲੇ ਪਾਸੇ ਨੂੰ ਗੋਲਾ ਸੁੱਟਣਾ, ਅਤੇ ਜਿਉਂ-ਜਿਉਂ ਨੌਜਵਾਨ ਅੱਗੇ ਜਾ ਰਹੇ ਨੇ ਤਾਂ ਅਥਰੂ ਗੈਸ ਦੇ ਗੋਲੇ ਸੁੱਟ ਕੇ ਉਹਨਾਂ ਨੂੰ ਪਿੱਛੇ ਵੱਲ ਕੀਤਾ ਜਾ ਰਿਹਾ। ਤਸਵੀਰਾਂ ਵੇਖੋ shambhu border ਦੀਆਂ, ਜਿੱਥੇ ਕਾਫੀ ਤਣਾਅਪੂਰਨ ਮਾਹੌਲ ਬਣਿਆ ਪਿਆ। ਉਧਰ ਦੇਖੋ ਕਿ ਕਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਸੁੱਟੇ ਨੇ, ਨੌਜਵਾਨ ਅੱਗੇ ਵੱਧ ਰਹੇ ਸੀ ਅਤੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਫੇਰ ਪਿੱਛੇ ਮੁੜਦੇ ਨੇ। ਸੋ ਹੁਣ ਦੇਖਣਾ ਹੋਵੇਗਾ, ਕਿਉਂਕਿ ਜੇ ਪਿੱਛੇ ਦੀ ਗੱਲ ਕਰੀਏ ਰਾਜਪੁਰੇ ਤੱਕ ਟਰਾਲੀਆਂ ਦਾ ਵੱਡਾ ਕਾਫਲਾ, ਵੱਡੀਆਂ ਲਾਈਨਾਂ ਲੱਗ ਚੁੱਕੀਆਂ ਨੇ। ਸੋ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਇੱਥੇ ਪਹੁੰਚੀਆਂ ਨੇ। ਅਥਰੂ ਗੈਸ ਦੇ ਗੋਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ ਕਿ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ। ਤਸਵੀਰਾਂ shambhu border ਦੀਆਂ, ਜਿੱਥੇ ਕਾਫੀ ਦੇਖੋ ਨੌਜਵਾਨ ਕਿਵੇਂ ਪਿੱਛੇ ਨੂੰ ਡਰੋਨ ਰਾਹੀਂ ਉੱਪਰ ਤੋਂ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਤਸਵੀਰਾਂ ਦੇਖੋ, ਨੌਜਵਾਨ ਨੌਜਵਾਨ ਅੱਗੇ ਵਧ ਰਹੇ ਨੇ ਝੰਡੇ ਲੈ ਕੇ ਲਗਾਤਾਰ ਕਿ ਅਸੀਂ ਅੱਗੇ ਵਧਾਂਗੇ, ਬੈਰੀਗੇਡਿੰਗ ਨੂੰ ਸਾਈਡ ਤੇ ਕਰਾਂਗੇ, ਦਿੱਲੀ ਵੱਲ ਕੂਚ ਕਰਾਂਗੇ। ਇੱਥੋਂ ਤੱਕ ਕਿਸਾਨ ਆਗੂ ਨੇ, ਨੌਜਵਾਨ ਨੇ, ਉਹਨਾਂ ਨੇ ਵੀ ਮਨ ਬਣਾ ਰੱਖਿਆ ਕਿ ਅੱਗੇ ਪਹੁੰਚਾਂਗੇ। ਉਧਰੋਂ haryana ਪੁਲਿਸ ਲਗਾਤਾਰ ਡਰੋਨ ਰਾਹੀਂ ਗੋਲਿਆਂ ਤੇ ਗੋਲੇ ਸੁੱਟ ਰਹੇ ਨੇ। ਸੋ ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕਿੰਨੇ ਕੁ ਗੋਲੇ ਸੁੱਟੇ ਜਾ ਰਹੇ ਨੇ ਇੱਥੇ?
ਭਾਈ ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ। ਅੱਗੇ ਤਾਂ ਜਾਣ ਹੀ ਨਹੀਂ ਦਿੰਦੇ, ਨਾਲ ਦੀ ਨਾਲ ਸੱਟ ਰਹੇ ਹੈਗੇ ਆ।
ਠੀਕ ਹੈ,
ਬਹੁਤ ਇਹ ਬਹੁਤ ਖਤਰਨਾਕ ਹੈ, ਬਹੁਤ ਅੱਖਾਂ ਨੂੰ ਲੜਦਾ, ਚਿਹਰੇ ਨੂੰ ਬਹੁਤ ਲੜਦਾ।
ਠੀਕ ਹੈ। ਅਸੀਂ ਦੇਖ ਰਹੇ ਸੀ ਅੱਖਾਂ ਚੋਂ ਪਾਣੀ ਨਿਕਲ ਰਿਹਾ, ਬਹੁਤ ਬੁਰੇ ਹਾਲਾਤ ਨੇ ਇੱਥੇ।
ਬਹੁਤ ਹਾਂਜੀ ਹਾਂਜੀ।
ਠੀਕ ਹੈ, ਇਹ ਕਦੋਂ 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 ਸ਼ੁਰੂ ਹੋਇਆ ਵਾ ਇਹ ਇੱਥੇ?
ਅਸੀਂ ਅਸੀਂ ਤਾਂ ਜਾਣਾ ਹੈਗਾ ਜੀ ਨਾਲ ਦੇ ਪਿੰਡ ਆਪਣੇ, ਦੂਸਰੇ ਲੋਕ ਵੀ ਬਹੁਤ ਪਰੇਸ਼ਾਨ ਹੋ ਰਹੇ ਆ ਜੀ।
ਠੀਕ ਹੈ,
ਇਹਦੇ 'ਚ ਆਵਾਜਾਈ ਬਿਲਕੁਲ ਠੱਪ ਹੈ ਜੀ, ਬਹੁਤ ਨੁਕਸਾਨ ਹੋ ਰਿਹਾ ਜੀ। ਮੈਂ ਤਾਂ ਜਾਣਾ ਜੀ ਨਾਲ ਦੇ ਪਿੰਡ 'ਚ, ਤਾਂ ਬਹੁਤ ਔਖਾ ਹੋ ਰਿਹਾ ਜੀ।
ਠੀਕ ਹੈ, ਪਰ ਪਰ ਪੂਰਾ ਹਾਲਾਤ ਨੇ ਜਿਹੜੇ ਬਹੁਤ ਨਾਜ਼ੁਕ ਬਣੇ ਹੋਏ ਨੇ ਇੱਥੇ।
ਹਾਂਜੀ, ਬਹੁਤ ਬਹੁਤ ਐਤਕੀ ਪਹਿਲੇ ਨਾਲੋਂ ਬਹੁਤ ਜ਼ਿਆਦਾ, ਮਤਲਬ ਕਿ ਇਹਨਾਂ ਨੇ ਸਖਤ ਪ੍ਰਬੰਧ ਕੀਤਾ ਹੋਇਆ ਜੀ।
ਬਿਲਕੁਲ ਜੀ, ਦੇਖੋ ਕਿ ਜੌਂਡੀਅਰ ਟਰੈਕਟਰ ਆ ਜਿਹੜਾ ਨੌਜਵਾਨ ਅੱਗੇ ਲੈ ਕੇ ਜਾ ਰਹੇ ਨੇ। ਤਸਵੀਰਾਂ ਦੇਖੋ, shambhu border ਵੱਲ ਜੌਂਡੀਅਰ ਟਰੈਕਟਰ ਲੈ ਕੇ ਜਾ ਰਹੇ ਨੇ, ਅੱਗੇ ਪੁਲਿਸ ਪ੍ਰਸ਼ਾਸਨ ਆ ਤੇ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਲਗਾਤਾਰ। ਤਸਵੀਰਾਂ ਜਿਹੜੀ ਕਿਤੇ ਨਾ ਕਿਤੇ ਨੌਜਵਾਨ ਨੇ ਉਹ ਟਰੈਕਟਰ ਦੇ ਪਿੱਛੇ ਅੱਗੇ ਵੱਧ ਰਹੇ ਨੇ। ਹੁਣ ਦੁਬਾਰਾ ਡਰੋਨ ਸੁੱਟੇ ਜਾਣ ਦਾ ਖਦਸ਼ਾ। ਸੋ ਤਸਵੀਰਾਂ ਤੁਹਾਨੂੰ shambhu border ਦੀਆਂ ਦਿਖਾ ਰਹੇ ਹਾਂ, ਜਿੱਥੇ ਦੇਖੋ ਤਣਾਅਪੂਰਨ ਮਾਹੌਲ ਆ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਅਥਰੂ ਗੈਸ ਦੇ ਗੋਲੇ ਵਰਾ ਰਿਹਾ, ਨੌਜਵਾਨ ਅੱਗੇ ਵਧ ਰਹੇ ਟਰੈਕਟਰ ਲੈ ਕੇ, ਟਰੈਕਟਰ ਦੇ ਬਿਲਕੁਲ ਨਜ਼ਦੀਕ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਦੇਖੋ ਤਸਵੀਰਾਂ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਵੀ ਪਹੁੰਚੇ ਨੇ, ਨੌਜਵਾਨ ਪਹੁੰਚੇ ਹੋਏ ਨੇ ਕਿ ਅੱਗੇ ਵਧਾਂਗੇ, ਪਰ ਪੁਲਿਸ ਪ੍ਰਸ਼ਾਸਨ ਦੀ ਪੂਰੀ ਤਿਆਰੀ ਆ ਕਿ ਅੱਗੇ ਵਧਣ ਨਹੀਂ ਦਿੱਤਾ ਜਾਵੇਗਾ। ਤਸਵੀਰਾਂ ਤੁਹਾਨੂੰ Central Punjab TV ਤੇ ਲਾਈਵ ਕਵਰੇਜ ਦਿਖਾ ਰਿਹਾ ਕਿ shambhu border ਦੇ ਕੀ ਹਾਲਾਤ ਨੇ, ਜਿੱਥੇ ਦੇਖੋ ਨੌਜਵਾਨ ਹੁਣ ਪਿੱਛੇ ਵੱਲ ਨੂੰ ਆ ਰਹੇ ਨੇ। shambhu border ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ। ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਸਵੀਰਾਂ ਸੈਂਟਰਲ ਪੰਜਾਬ ਤੇ shambhu border ਦੀਆਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਕਿਤੇ ਨਾ ਕਿਤੇ ਨੌਜਵਾਨ ਨੇ ਜਿਹੜੇ ਅੱਗੇ ਵਧ ਰਹੇ ਤਾਂ ਪੁਲਿਸ ਪ੍ਰਸ਼ਾਸਨ ਉਹਨਾਂ ਉਹਨਾਂ ਨੂੰ ਰੋਕ ਰਿਹਾ ਪੁਲਿਸ ਪ੍ਰਸ਼ਾਸਨ। ਤਸਵੀਰਾਂ ਲਾਈਵ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਜਿੱਥੇ ਨੌਜਵਾਨ ਪਿੱਛੇ ਨੂੰ ਫੇਰ, ਕਿਉਂਕਿ